ਓਏ ਆ ਜਾ।
ਆ ਗਿਆ ਜੀ, ਆ ਗਿਆ। ਆਹ ਦੇਖਿਓ ਜਨਾਬ, ਮੀਟਰ ਦੀਆਂ ਤਾਰਾਂ ਗਲਤ ਲੱਗੀਆਂ ਹੋਈਆਂ ਨੇ। ਮੈਨੂੰ ਲੱਗਦਾ ਨਾ ਇਸ ਨੇ ਜਾਣ ਬੁੱਝ ਕੇ ਲਾਈਆਂ ਹੋਈਆਂ।
ਹੈ ਕਿਹਨਾਂ ਦਾ ਮੀਟਰ ਇਹ?
ਇਹ ਆ ਗਵਾਂਢੀਆਂ ਦਾ ਇੱਧਰ ਹੀ।
ਜਾ ਸੱਦ ਕੇ ਲੈ ਕੇ ਆ ਯਾਰ ਉਹਨੂੰ।
ਠੀਕ ਹੈ ਜੀ, ਲੈ ਕੇ ਆਇਆ। ਆ ਗਏ ਜਨਾਬ।
ਹਾਂਜੀ ਬਾਈ।
ਕੀ ਬਾਈ ਜੀ, ਆ ਮੀਟਰ ਦੀਆਂ ਤਾਰਾਂ ਗਲਤ ਲਾਈਆਂ ਨੇ? ਮੈਨੂੰ ਪਤਾ ਹੈ ਤੁਸੀਂ ਕਾਹਤੋਂ ਲਾਈਆਂ ਨੇ। ਤੁਹਾਡੀਆਂ ਯੂਨਿਟਾਂ ਘੱਟ ਮੱਚਣ ਤਾਂ ਲਾਈਆਂ ਇਹ।
ਉਹ ਨਹੀਂ ਨਹੀਂ ਬਾਈ ਜੀ, ਅਸੀਂ ਤੈਨੂੰ ਹੱਥ ਵੀ ਨਹੀਂ ਲਾਇਆ। ਤੁਸੀਂ ਧਿਆਨ ਨਾਲ ਦੇਖੋ ਜੀ।
ਉਹ ਅਸੀਂ ਕੀ ਧਿਆਨ ਨਾਲ ਦੇਖੀਏ? ਅਸੀਂ ਰੋਜ਼ ਦੇਖਦੇ ਆ, ਤੁਹਾਡੇ ਵਰਗਿਆਂ ਨੂੰ ਅਸੀਂ ਰੋਜ਼ ਫੜਦੇ ਆ।
ਨਹੀਂ ਜੀ, ਅਸੀਂ ਤਾਂ ਸੱਚੀ ਇਹਦੇ ਨਾਲ ਕੁਝ ਨਹੀਂ ਕੀਤਾ।
ਅੱਛਾ, ਇਹ ਆਪਣੇ ਆਪ ਤਾਰਾਂ ਗਲਤ ਲੱਗ ਗਈਆਂ ਕਿ ਤੁਹਾਡਾ ਮੀਟਰ ਯੂਨਿਟਾਂ ਘੱਟ ਕੱਢੇ?
ਨਹੀਂ ਨਹੀਂ ਜੀ, ਅਸੀਂ ਅੱਜ ਇਹਦੇ ਨਾਲ ਕੁਝ ਨਹੀਂ ਕੀਤਾ। ਤੁਹਾਨੂੰ ਗਲਤਫਹਿਮੀ ਹੋ ਗਈ ਜੀ। ਇਹਦੇ ਨਾਲ ਅਸੀਂ ਕੋਈ ਛੇੜਛਾੜ ਨਹੀਂ ਕੀਤੀ। ਤੁਸੀਂ ਜੀ ਇੱਕ ਵਾਰੀ ਇਹਨੂੰ ਦੁਬਾਰੇ ਚੈੱਕ ਕਰ ਲਓ ਜੀ। ਜਨਾਬ, ਤੁਹਾਡੀ ਮੁਲਾਜ਼ਮ ਆਉਂਦੇ ਨੇ, ਉਹੀ ਤਾਰਾਂ ਤੂਰਾਂ ਲਾ ਕੇ ਜਾਂਦੇ ਨੇ, ਉਹੀ ਦੇਖਦੇ ਨੇ। ਸਾਡਾ ਮੀਟਰ ਕੋਲ ਕੀ ਕੰਮ ਆ ਜੀ?
ਅੱਛਾ ਅੱਛਾ, ਇਹਦਾ ਮਤਲਬ ਸਾਡਾ ਮਹਿਕਮਾ ਗਲਤ ਆ ਤੇ ਤੂੰ ਸਹੀ ਆ।
ਉਹ ਨਹੀਂ ਨਹੀਂ ਜਨਾਬ, ਮੇਰਾ ਮਤਲਬ ਇਹ ਨਹੀਂ ਸੀਗਾ।
ਨਾ ਤਾਰਾਂ ਹੁਣ ਆਪਣੇ ਆਪ ਗਲਤ ਲੱਗ ਗਈਆਂ? ਚੱਲ ਛੱਡੋ ਜਨਾਬ, ਤੁਸੀਂ ਹੁਣ ਐਂ ਦੱਸੋ ਵੀ ਇਹਦਾ ਆਪਾਂ ਕਰੀਏ ਕੀ ਹੁਣ?
ਕੀ ਕਰਨਾ, 1.5 ਲੱਖ ਰੁਪਇਆ ਤੈਨੂੰ ਜੁਰਮਾਨਾ ਵਾ, ਉਹ ਵੀ ਦਫ਼ਤਰ ਜਾ ਕੇ ਭਰਨਾ ਪਊ। ਜਿਹੜੀ ਕਾਨੂੰਨੀ ਕਾਰਵਾਈ ਹੋਣੀ ਆ ਨਾ, ਉਹ ਤਾਂ ਵੱਖਰੀ ਆ, ਨਾਲੇ ਤੇਰਾ ਮੀਟਰ ਦਾ ਕਨੈਕਸ਼ਨ ਕੱਟਿਆ ਜਾਣਾ। ਲੱਗ ਗਿਆ ਪਤਾ?
ਉਹ ਨਹੀਂ ਨਹੀਂ ਜਨਾਬ, ਮੈਂ ਇੰਨੇ ਪੈਸੇ ਕਿਵੇਂ ਭਰ ਦੂੰ? ਨਾਲੇ ਅਸੀਂ ਤਾਂ ਇਹਨਾਂ ਕੋਈ ਛੇੜਛਾੜ ਕੀਤੀ ਹੋਈ ਨਹੀਂ ਹੈਗੀ।
ਸਰ, ਇੱਕ ਮਿੰਟ ਰੁਕਿਓ, ਮੈਂ ਕਰਕੇ ਉਹਨਾਂ ਗੱਲਬਾਤ ਕੋਈ, ਠੀਕ ਹੈ ਜੀ। ਮੇਰੀ ਗੱਲ ਸੁਣ। ਤੇਰੀ ਸ਼ਕਲ ਦੇਖ ਕੇ ਨਾ ਮੈਨੂੰ ਤੇਰੇ ਤੇ ਤਰਸ ਆ ਗਿਆ। ਤੂੰ ਐਂ ਕਰ, ਮੇਰੀ ਗੱਲ ਮੰਨ, ਤੇਰੇ ਕੋਲ 1.5 ਲੱਖ ਰੁਪਇਆ ਨਹੀਂ ਹੈਗਾ ਨਾ? ਤੇਰਾ ਮੈਂ 50,000 ਚ ਛੱਡ ਦਿੰਦਾ ਵਾ।
ਸਾਡੇ ਕੋਲ 50,000 ਕਿੱਥੇ ਜੀ, ਗਰੀਬਾਂ ਕੋਲ ਜੀ।
ਉਹ ਚੱਲ ਯਾਰ, ਹੁਣ ਕੀ ਕਰੀਏ? ਚੱਲ ਇੱਕ ਮਿੰਟ ਰੁਕ, ਮੈਂ ਸਾਹਿਬ ਨੂੰ ਪੁੱਛ ਕੇ ਆਇਆ।
ਉਹ ਚੰਗੀ ਬਿਪਤਾ ਪੈ ਗਈ ਮੈਨੂੰ।
ਸਰ, ਉਹ 50,000 ਰੁਪਏ ਕਹਿ ਰਿਹਾ ਜੀ।
ਯਾਰ, ਬੜਾ ਥੋੜਾ ਯਾਰ।
ਦੇਖ ਲਓ।
ਚੱਲ ਤੂੰ ਗੱਲ ਕਰਕੇ ਆ।
ਉਹ ਅੰਦਰ ਹੀ ਚੱਲਦੇ ਆ, ਆਜੋ, ਉਹਨਾਂ ਦੇ ਅੰਦਰ ਹੀ ਬਹਿ ਕੇ ਕਰ ਲੈਂਦੇ।
ਪਰ ਮੈਂ ਸਾਈਡ ਤੇ ਖੜੂੰ।
ਠੀਕ ਹੈ, ਠੀਕ ਹੈ, ਕੋਈ ਨਹੀਂ, ਆਜੋ।
ਮੇਰੀ ਗੱਲ ਸੁਣ।
ਹਾਂਜੀ।
ਸਾਹਿਬ ਕਹਿੰਦੇ ਤੇਰੇ ਕੋਲ 50,000 ਤਾਂ ਹੈਗਾ ਯਾਰ, 50,000 ਨਹੀਂ ਸਾਰ ਦਿੰਦੇ ਆ। ਹੋਰ ਦੱਸ।
ਸਾਡੇ ਕੋਲ 50,000 ਕਿੱਥੇ ਆ ਜੀ?
ਯਾਰ ਤੂੰ ਘੱਟ ਤਾਂ ਮੰਨਣਾ ਨਹੀਂ ਉਹਨੇ।
50 ਸਾਡੇ ਕੋਲ ਕਿੱਥੇ ਜੀ, ਗਰੀਬਾਂ ਕੋਲੇ।
ਮੇਰੀ ਗੱਲ ਸੁਣ। ਚੱਲ ਤੇਰੇ ਕੋਲ 50 ਨਹੀਂ ਹੈਗਾ ਨਾ?
ਨਹੀਂ।
ਉਹ 40 ਤਾਂ ਹੈਗਾ ਹੀ ਆ। ਚੱਲ 40 ਇਦੋਂ ਘੱਟ ਤਾਂ ਬਾਈ ਹੋਣਾ ਨਹੀਂ ਹੁਣ, 40 ਦੇ ਦੇ।
40 ਵੀ ਸਾਡੇ ਕੋਲ ਹੈ ਨਹੀਂ ਜੀ।
ਉਹ ਫੇਰ ਤੇਰੇ ਕੋਲ ਭਰਾਵਾ ਪੈਸੇ ਹੈ ਕਿੰਨੇ ਆ, ਇਹ ਦੱਸ ਦੇ।
ਵੱਧ ਤੋਂ ਵੱਧ ਮਸਾਂ ਕਰ ਕਰਾ ਕੇ 30,000 ਹੋਣਾ ਵਾ, ਉਹ ਵੀ ਮੈਂ ਜੋੜ ਕੇ ਰੱਖਿਆ ਸੀਗਾ ਕੋਈ ਜ਼ਰੂਰੀ ਕੰਮ ਵਾਸਤੇ।
ਚੱਲ 30 ਵੀ ਲਿਆ, ਸਾਰ ਦਿੰਨੇ ਤੇਰਾ, ਜਾ।
ਆਹ ਲਓ ਸਾਹਿਬ, ਕਰ ਲਓ ਜੀ ਗਿਣਤੀ।
ਉਹ ਚੱਲ ਜੇ ਤੂੰ ਲੈ ਕੇ ਆਇਆ ਤਾਂ ਪੂਰੇ ਹੀ ਹੋਣਗੇ। ਚੱਲ ਆ ਜਾ ਸਾਹਿਬ ਕੋਲ।
ਠੀਕ ਆ ਜੀ।
ਉਹ ਭਰਾਵਾ, ਤੈਨੂੰ ਪਤਾ ਵੀ ਆ ਤੇਰੇ ਮੀਟਰ ਦੀਆਂ ਤਾਰਾਂ ਸਹੀ ਲੱਗੀਆਂ ਜਾਂ ਗਲਤ ਲੱਗੀਆਂ?
ਮੈਨੂੰ ਕੀ ਪਤਾ ਜੀ ਇਹ ਚੀਜ਼ਾਂ ਬਾਰੇ, ਇਹ ਮੀਟਰ ਦੀਆਂ ਤਾਰਾਂ ਸਹੀ ਆ ਜਾਂ ਗਲਤ ਆ ਜੀ।
ਤੂੰ ਤਾਰਾਂ ਨੂੰ ਗਲਤ ਸਮਝ ਕੇ ਤੂੰ ਸਾਨੂੰ ਫੇਰ ਵੀ 30,000 ਰੁਪਏ ਫੜਾਈ ਜਾਂਦਾ ਵਾ।
ਜੀ ਮੈਨੂੰ ਕੀ ਪਤਾ ਇਹ ਤਾਰਾਂ ਸਹੀ ਆ ਕਿ ਗਲਤ ਆ, ਤੁਸੀਂ ਆਪ ਹੀ ਤਾਂ ਕਹਿੰਦੇ ਹੋ।
ਉਹ ਭਰਾਵਾ, ਤੇਰੇ ਮੀਟਰ ਦੀਆਂ ਸਾਰੀਆਂ ਤਾਰਾਂ ਸਹੀ ਨੇ। ਤੇ ਦੂਜੀ ਗੱਲ, ਅਸੀਂ ਕੋਈ ਬਿਜਲੀ ਮੁਲਾਜ਼ਮ ਨਹੀਂ ਹੈਗੇ।
ਬਿਜਲੀ ਮੁਲਾਜ਼ਮ ਨਹੀਂ? ਫਿਰ ਤੁਸੀਂ ਕੌਣ ਹੋ?
ਅਸੀਂ ਪੁਲਿਸ ਮੁਲਾਜ਼ਮ ਆ। ਅੱਜ ਕੱਲ ਪੁਲਿਸ ਵਾਲਿਆਂ ਨੇ, ਸਾਡੇ ਮਹਿਕਮੇ ਨੇ ਇੱਕ ਜਾਗਰੂਕਤਾ ਮੁਹਿੰਮ ਚਲਾਈ ਆ। ਬਿਜਲੀ ਮਹਿਕਮੇ ਵਾਲੇ ਨਾਂ ਤੇ ਨਕਲੀ ਮੁਲਾਜ਼ਮ ਬਣ ਕੇ ਨਾ ਲੋਕਾਂ ਨਾਲ ਫਰਾਡ ਕਰਦੇ ਨੇ, ਨਾਲੇ ਠੱਗੀਆਂ ਮਾਰਦੇ ਨੇ। ਅਸੀਂ ਉਹਨਾਂ ਨੂੰ ਰੋਕ ਰਹੇ ਹਾਂ ਤੇ ਉਹਨਾਂ ਵਾਸਤੇ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ। ਜਿਹੜਾ ਹੁਣ ਤੇਰੇ ਨਾਲ ਜਿਵੇਂ ਹੋ ਰਿਹਾ ਸੀ, ਤੇ ਇੱਥੋਂ ਹੁਣ ਅਸੀਂ 30,000 ਲਏ ਸੀ। ਜੇ ਕਦੇ ਅੱਗੇ ਤੋਂ ਇਹੋ ਜਿਹੀ ਗੱਲ ਹੁੰਦੀ ਆ ਨਾ, ਜਦੋਂ ਆਪਾਂ ਆਪਦੀ ਥਾਂ ਤੇ ਸਹੀ ਆ ਤਾਂ ਘਬਰਾਓ ਨਾ। ਪਹਿਲੀ ਗੱਲ, ਬਿਲਕੁਲ ਨਾ ਘਬਰਾਓ, ਕਿਉਂਕਿ ਆਪਾਂ ਆਪਦੀ ਥਾਂ ਤੇ ਸਹੀ ਆ। ਤੇ ਦੂਜੀ ਗੱਲ, ਇਹਦੀ ਤੁਰੰਤ ਸੂਚਨਾ ਆਪਦੇ ਪੁਲਿਸ ਸਟੇਸ਼ਨ ਨੂੰ ਜ਼ਰੂਰ ਦਿਓ, ਕਿਉਂਕਿ ਬਾਈ ਅੱਜ ਕੱਲ ਫਰਾਡ ਦੁਨੀਆ ਤੇ ਬਹੁਤ ਜ਼ਿਆਦਾ ਵੱਧ ਗਿਆ। ਧਿਆਨ ਰੱਖੀਂ ਅੱਗੇ ਤੋਂ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਅੱਗੇ ਤੋਂ ਜੇ ਇਹੋ ਜਿਹੀ ਕੋਈ ਵਾਰਦਾਤ ਹੁੰਦੀ ਆ, ਮੈਂ ਜ਼ਰੂਰ ਆਪਣਾ ਖਿਆਲ ਰੱਖੂੰਗਾ ਜੀ।
ਠੀਕ ਆ।
ਆ ਲਓ ਬਾਈ ਜੀ ਆਪਣੀ ਅਮਾਨਤ।
ਠੀਕ ਆ ਬਾਈ ਜੀ, ਬਚ ਗਿਆ ਅੱਜ ਤਾਂ।